ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ।
ਜਨਤਾ ਪਾਰਟੀ
ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ। ਸ਼੍ਰੀ ਨਰਿੰਦਰ
ਅਮਰਿੰਦਰ ਸਿੰਘ, ਤੁਸੀਂ ਬੀਜੇਪੀ ਦੇ ਸਮਰਥਕ ਹੋ ਗਏ, ਵਰਕਰ ਹੋ ਤਕੜੇ। ਬੀਜੇਪੀ ਜਿਹੜੀ ਜਿੱਤ ਹੋਈ ਹੈ ਹਰਿਆਣਾ ਦੇ ਵਿੱਚ ਤੀਜੀ ਵਾਰ ਲਗਾਤਾਰ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜੋ ਹਰਿਆਣੇ 'ਚ ਹਾਲਾਤ ਦੇਖੇ ਹੈ ਪਿਛਲੇ ਕੁਝ ਸਮੇਂ ਵਿੱਚ, ਅਸੀਂ ਤਾਂ ਪਹਿਲਾਂ ਹੀ ਬੀਇੰਗ ਏ ਮੈਂ ਮੀਤ ਪ੍ਰਧਾਨ ਜ਼ਿਲ੍ਹੇ ਦਾ, ਪਹਿਲਾਂ ਹੀ ਅਸੀਂ ਇਹ ਦਾਅਵੇ ਕਰਦੇ ਸੀ ਵੀ ਸਰਕਾਰ ਸਾਡੇ ਕੰਮਾਂ ਨੂੰ ਦੇਖ ਕੇ, ਲੋਕ ਸਾਡੇ ਕੰਮਾਂ ਨੂੰ ਦੇਖ ਕੇ ਸਾਡੀ ਸਰਕਾਰ ਦੂਰੀ ਵਾਰ ਤੀਜੀ ਵਾਰ ਬਣਾਉਣਗੇ, ਸਾਡਾ ਸਮਰਥਨ ਕਰਨਗੇ। ਜਦ ਕਿ ਕਾਂਗਰਸੀ ਬਰਖਲਾਹਟ ਚ ਆ ਕੇ ਕੁਝ ਕਹਿ ਨਹੀਂ ਸਕਦੇ। ਚਲੋ ਆਪਾਂ ਪੇਡ ਸਰਵੇ ਕਰਵਾ ਕੇ, ਕੁਝ ਹੋਰ ਗੱਲਾਂ ਬਾਤਾਂ ਕਰਵਾ ਕੇ ਉਹ ਇਸ ਗੱਲ ਤੇ ਕੰਮ ਕਰਦੇ ਵਿੱਚ ਸੀਗੇ ਵੀ ਅਸੀਂ ਐਂ ਕਰ ਦਿਆਂਗੇ, ਸਾਡੀਆਂ ਜੀ ਸੱਤਰ ਸੀਟਾਂ ਆਉਣਗੀਆਂ। ਦੇਖੋ, ਲੋਕਾਂ ਨੇ ਇਹ ਗੱਲ ਬਿਲਕੁਲ ਸਾਬਤ ਕਰਤੀ ਹੈ। ਦਰਕਨਾਰ ਕਰਕੇ ਸਾਨੂੰ ਬਹੁਮਤ ਮਿਲਿਆ, ਜਿਸ 'ਚ ਅਸੀਂ ਲੋਕਾਂ ਦੇ ਬੜੇ ਰਿਣੀ ਆ, ਬੜਾ ਧੰਨਵਾਦ ਕਰਦੇ ਹਾਂ ਸਮੂਹ ਸੰਗਤ ਦਾ, ਜਿਨ੍ਹਾਂ ਨੇ ਸਾਡੀ ਸਰਕਾਰ ਬਣਾ ਕੇ ਤੀਜੀ ਵਾਰ ਸਾਨੂੰ ਸੇਵਾ ਦਾ ਮੌਕਾ ਬਖਸ਼ਿਆ, ਜਿਨ੍ਹਾਂ ਨੇ ਮੋਦੀ ਸਾਹਿਬ ਦੀ ਹਕੂਮਤ ਵਿੱਚ, ਮੋਦੀ ਸਾਹਿਬ ਦੀ ਪਾਰਟੀ ਵਿੱਚ, ਮੋਦੀ ਸਾਹਿਬ ਦੇ ਕੰਮਾਂ 'ਚ ਯਕੀਨ ਦਿਵਾਇਆ, ਭਰੋਸਾ ਕਰਿਆ ਮੁੜ ਕੇ ਇੱਕ ਵਾਰ ਫੇਰ ਤੋਂ। ਤੇ ਅਸੀਂ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੇ ਵੀ ਹਰ ਸੰਭਵ ਹਰਿਆਣੇ ਨੂੰ ਇੱਕ ਚੋਟੀ ਦਾ ਸੂਬਾ ਬਣਾਇਆ ਜਾਵੇ।
ਭਾਰਤੀ ਜਨਤਾ ਪਾਰਟੀ।
ਜਿੰਦਾਬਾਦ।
ਜੈਨ ਸਾਹਿਬ, ਭਾਰਤੀ ਜਨਤਾ ਪਾਰਟੀ ਹਰਿਆਣਾ ਵਿੱਚ ਤੀਜੀ ਵਾਰ ਹੈਟ੍ਰਿਕ ਮਾਰੀ ਹੈ, ਤੀਜੀ ਵਾਰ ਸਰਕਾਰ ਬਣ ਜਾ ਰਹੀ ਹੈ, ਕੀ ਕਹਿਣਾ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਹਰਿਆਣਾ ਵਾਸੀਆਂ ਨੂੰ ਵਧਾਈਆਂ ਦਿੰਦਾ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹੈਗੀ ਹੈ ਤੀਜੀ ਵਾਰ ਸਰਕਾਰ ਜਿਹੜੀ ਬਣੀ ਹੈ। ਦੇਖੋ, ਇੱਥੇ ਵਰਕਰ ਦੀ ਜਿੱਤ ਹੋਈ ਹੈ। ਭਾਰਤੀ ਜਨਤਾ ਪਾਰਟੀ ਕੇਡਰ ਬੇਸ ਪਾਰਟੀ ਹੈ, ਵਰਕਰਾਂ ਨੂੰ ਨਾਲ ਲੈ ਕੇ ਚੱਲਦੀ ਹੈ ਪਾਰਟੀ। ਔਰ ਹਰਿਆਣਾ ਦੇ ਵਿੱਚ ਪਿਛਲੇ ਦਸ ਸਾਲਾਂ 'ਚ ਇੰਨਾ ਕੰਮ ਕੀਤਾ ਪਾਰਟੀ ਨੇ ਵੀ ਉਹ ਵਿਕਾਸ ਦੇ ਕਰਕੇ ਅੱਜ ਹਰਿਆਣਾ ਦੇ ਹਰ ਇੱਕ ਵਰਕਰ ਖੁਸ਼ ਸੀ, ਤਦੀ ਯਾਨੀ ਕਿ ਤੀਸਰੀ ਵਾਰ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਸਰਕਾਰ ਆਈ ਹੈ। ਔਰ ਨਰਿੰਦਰ ਮੋਦੀ ਦੇ ਨੇਤਰਤਵ ਦੇ ਵਿੱਚ ਯਾਨੀ ਕਿ ਜਿਹੜੀ ਹੈਗੀ ਹੈ ਇਹ ਉਹਨਾਂ ਦੇ, ਕਿਉਂਕਿ ਜਿਹੜੀ ਜੋ ਨੀਤੀ ਨੂੰ ਤੇ ਕੰਮ ਕਰ ਰਹੇ ਨੇ, ਸਬਕਾ ਸਾਥ, ਸਬਕਾ ਵਿਕਾਸ ਔਰ ਸਬਕਾ ਸਾਥ, ਉਹਦੇ ਕਰਕੇ ਅੱਜ ਇਹ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹੈਗੀ ਹੈ ਤੀਜੀ ਵਾਰ ਸਰਕਾਰ ਬਣੀ ਹੈ। ਜੋ ਅੱਜ ਕਾਂਗਰਸ ਦਾਅਵੇ ਕਰ ਰਹੀ ਸੀ, ਅੱਜ ਉਹ ਕਾਂਗਰਸ ਕਾ ਦਾਅਵੇ ਜਿਹੜੇ ਸਾਰੇ ਖਾਖਲੇ ਸਭ ਦੇ ਸਾਹਮਣੇ ਆਏ ਨੇ ਔਰ ਭਾਰਤੀ ਜਨਤਾ ਪਾਰਟੀ ਦੀ ਇੱਕ ਬਹੁਤ ਵਧੀਆ ਸ਼ਾਨਦਾਰ ਜਿੱਤ ਪ੍ਰਾਪਤ ਕਰਕੇ ਤੀਸਰੀ ਵਾਰ ਹਰਿਆਣਾ ਦੇ ਵਿੱਚ ਜਿਹੜਾ ਹੈਗਾ ਸੇਵਾ ਕਰਨ ਦਾ ਮੌਕਾ ਜਿਹੜੀ ਕਿ ਲੋਕਾਂ ਨੇ ਦਿੱਤਾ ਹੈ। ਔਰ ਬਹੁਤ ਵਧੀਆ ਤਰੀਕੇ ਨਾਲ ਜੋ ਅੱਗੇ ਤੋਂ ਵੀ ਯਾਨੀ ਕਿ ਵੀ ਬੈਟਰ ਜਿਹੜਾ ਹੈਗਾ ਹਰਿਆਣਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਕੰਮ ਕਰੂਗੀ।